ਹਾਂਜੀ, ਤੁਸੀਂ ਦੇਖ ਸਕਦੇ ਆ ਜੀ, ਆਪਾਂ ਖੜੇ ਆ ਭੱਗੂਪੁਰ ਸੈਂਟਰ ਦੇ ਵਿੱਚ ਤੇ ਜਿਹੜੇ ਵੀਰ ਗੋਲੀਆਂ ਖਾਂਦੇ ਆ ਜੀ, ਜੀਭ ਥੱਲੇ ਰੱਖਣ ਵਾਲੀਆਂ, ਦੇਖ ਸਕਦੇ ਆ ਕਿੱਡੀ ਵੱਡੀ ਗਿਣਤੀ ਆ। ਤੇ ਇਸੇ ਕਰਕੇ ਬੰਦ ਵੀਰ ਇੱਥੇ ਹੈ ਜੀ।
ਬੁਰਾ ਹਾਲ। ਵਧੀਆ ਵਧੀਆ ਜਾਣਾ ਮਿਲਣਾ ਹੋਈ।
ਮਾਲਵੇ ਦੇ ਸੈਂਟਰ ਵੈਸੇ ਹੋ ਚੁੱਕੇ ਆ। ਇਹ ਗੋਲੀ ਬਹੁਤ ਖਲੀ ਹੈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਆ ਜੀ ਕਿਵੇਂ ਜਿਹੜੇ ਇਹ ਰੌਲਾ ਪੈ ਰਿਹਾ ਜੀ। ਤੇ ਅਸੀਂ ਇਸੇ ਕਰਕੇ ਸਾਡੇ ਪੰਜਾਬ ਪ੍ਰਧਾਨ ਹਰਭੇਜ ਸਿੰਘ, ਸੁਰ ਸਿੰਘ, ਹੋਰ ਵੀ ਜਿੰਨੀਆਂ ਜਥੇਬੰਦੀਆਂ ਖਸਖਸ ਦੀ ਖੇਤੀ ਤੇ ਕੰਮ ਕਰਦੀਆਂ, ਘੁੰਮਣ ਸਾਹਿਬ, ਬਾਵਾ ਵੀਰ, ਜੱਗਾ ਵੀਰ ਸਾਡਾ ਇਨਸਾਫ ਮੁਕਤਸਰ ਵਾਲਾ ਜੱਗਾ ਭਾ। ਤੇ ਵੇਖੋ ਕਿੰਨਾ ਜਿਹੜੀਆਂ ਲੈਣਾ ਲੱਗੀਆਂ। ਤੇ ਜੇ ਕਿਤੇ ਭੁੱਕੀ ਦੇ ਡੋਡਿਆਂ ਦੇ ਠੇਕੇ ਖੁੱਲ ਜਾਣ ਤੇ ਸਭ ਤੋਂ ਵਧੀਆ ਤੇ ਸੌਖਾ ਕੰਮ ਆ ਜੀ। ਐਵੇਂ ਲੈਣਾ 'ਚ ਨਾ ਲੱਗਣਾ ਪਵੇ, ਜਿਹੜੇ ਦਿਹਾੜੀਦਾਰ ਬੰਦੇ ਉਹਨਾਂ ਨੂੰ ਵੀ, ਕਿਉਂਕਿ ਇਹਦੇ 'ਚ ਸਟਾਫ ਦਾ ਕੋਈ ਗੁਨਾਹ ਨਹੀਂ, ਕਿਉਂਕਿ ਪਿੱਛੋਂ ਜਦੋਂ ਡਾਊਨ ਹੋ ਜਾਂਦਾ ਸਰਵੇ, ਉਦੋਂ ਬੰਦ ਹੋ ਜਾਂਦੇ ਆ ਜੀ। ਤੇ ਇਹਨਾਂ ਨੂੰ ਬਹੁਤ ਔਖੀ ਜਾਨ ਹੈ ਇਹਨਾਂ ਦੀ। ਤੇ ਭੁੱਕੀ ਦੇ ਠੇਕੇ ਜਾਂ ਖਸਖਸ ਦੀ ਖੇਤੀ ਲਾਗੂ ਕਰੇ ਸਰਕਾਰ ਜੀ। ਵੀਡੀਓ ਸ਼ੇਅਰ ਕਰੋ ਆ ਤੁਹਾਡਾ।